ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਤਿੰਨ ਖੇਤੀਬਾੜੀ ਦੇ ਸੰਦ ਲੈ ਕੇ ਆਏ ਆ, ਦੋ ਟਰੈਕਟਰ ਆ ਤੇ ਇੱਕ ਟਰਾਲੀ ਆ। ਪਹਿਲਾਂ ਆਪਾਂ ਗੱਲ ਕਰਦੇ ਆ ਟਰੈਕਟਰਾਂ ਬਾਰੇ। ਪਹਿਲਾਂ ਆਪਾਂ ਤੁਹਾਨੂੰ Swaraj 744 ਬਾਰੇ ਜਾਣਕਾਰੀ ਦਿੰਨੇ ਆ। ਜਿਹੜਾ ਵੀਰੋ ਆ ਫੋਟੋਆਂ 'ਚ ਤੁਸੀਂ Swaraj 744 ਦੇਖ ਰਹੇ ਆ, ਇਹ ਟਰੈਕਟਰ 2024 ਮਾਡਲ ਆ। ਰੰਗ ਪੇਂਟ ਦਾ ਟਰੈਕਟਰ ਸਾਰਾ ਰੀਜਨਲ ਆ ਤੇ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਇਹ ਟਰੈਕਟਰ ਬਹੁਤ ਘੱਟ ਚੱਲਿਆ ਵਿਆ, ਕੁੱਲ 300 ਘੰਟਾ ਇਹ ਟਰੈਕਟਰ ਚੱਲਿਆ ਵਿਆ। ਤੇ ਬਾਕੀ ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਪੱਕੇ 85% ਲੱਗੇ ਵੇ ਆ। ਕਿਸੇ ਪਾਸਿਓਂ ਟਰੈਕਟਰ 'ਚ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਇਹ Swaraj 744 3 ਸਪੀਡ ਆ, ਡਬਲ ਡਿਸਟਰੀਬਿਊਟਰ ਆ, ਸਾਈਡ ਗੇਅਰ ਆ, ਡਬਲ ਕਲੱਚ ਆ ਤੇ ਇਹਦਾ ਕਲੱਚ ਵੀ ਜਿਹੜਾ ਉਹ ਸਾਈਡ ਤੇ ਆ ਤੇ ਬਾਕੀ ਪਾਵਰ ਸਟੀਅਰਿੰਗ ਆ। ਡਿਸਟਰੀਬਿਊਟਰ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ ਵੀ ਇਹਨੂੰ ਡਬਲ ਲੱਗਾ ਹੋਇਆ। ਪੰਜਾਬ ਦਾ ਨੰਬਰ ਆ ਇਹ। ਤੇ ਬਾਕੀ ਟਰੈਕਟਰ ਤੇ ਮਿਊਜ਼ਿਕ ਸਿਸਟਮ 16 ਇੰਚੀ ਵੂਫਰਾਂ ਵਾਲਾ ਤੇ ਫਾਈਬਰ ਹੱਡੋ ਲੱਗੀ ਵੀ ਆ। ਸੌਦਾ ਕਰਨ ਤੋਂ ਬਾਅਦ ਮਾਲਕ ਵੀਰ ਤੁਹਾਨੂੰ ਉਵੇਂ ਹੀ ਦੇਣਗੇ। ਹੋਰ ਵੀ ਜਿਹੜੀ ਅਸੈਸਰੀ ਤੁਸੀਂ ਫੋਟੋਆਂ 'ਚ ਬੰਪਰ ਵਗੈਰਾ ਦੇਖ ਰਹੇ ਆ, ਉਹ ਸਾਰਾ ਕੁਛ ਮਾਲਕ ਵੀਰ ਉਵੇਂ ਹੀ ਦੇਣਗੇ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਤੁਸੀਂ ਮਾਲਕ ਵੀਰ ਤੋਂ ਫੋਨ ਲਾ ਕੇ, ਜਿਹੜਾ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਉਹ 'ਤੇ ਫੋਨ ਲਾ ਕੇ ਪੁੱਛ ਸਕਦੇ ਆ। ਮਾਲਕ ਵੀਰ ਨੇ ਕੀਮਤ ਆਪਾਂ ਨੂੰ ਨਹੀਂ ਦੱਸੀ। ਤੇ ਬਾਕੀ ਇਹ ਟਰੈਕਟਰ ਬੁਢਲਾਡਾ ਏਰੀਏ ਦੇ ਵਿੱਚ ਖੜ੍ਹਾ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬਾਕੀ ਟਾਇਰਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਮਗਰਲੇ ਟਾਇਰਾਂ ਦੇ ਟਰੈਕਟਰ ਦੇ ਵੇਟ ਵੀ ਲੱਗੇ ਹੋਏ ਆ। ਬਾਕੀ ਜਿਹੜੇ ਵੀਰ ਨੇ 3 ਸਪੀਡ ਟਰੈਕਟਰ ਦੀ ਲੋੜ ਆ, ਉਹ ਵੀਰ ਨਾਲ ਕਨੈਕਟ ਜ਼ਰੂਰ ਕਰੇ। ਅੱਗੇ ਆਪਾਂ ਗੱਲ ਕਰਦੇ ਹਾਂ ਦੂਜੇ ਟਰੈਕਟਰ ਬਾਰੇ ਜਿਹੜਾ ਆਪਾਂ ਸੇਲ ਲਈ ਲੈ ਕੇ ਆਏ ਹਾਂ, ਸੋਨਾਲੀਕਾ 60 ਦਾ MM, ਜਿਹਨੂੰ ਮਾਈਲੇਜ ਮਾਸਟਰ ਕਹਿੰਦੇ ਆ। ਇਹ ਟਰੈਕਟਰ ਦਾ ਖਰਚਾ ਬਹੁਤ ਘੱਟ ਆ ਤੇ ਸੋਨਾਲੀਕਾ 60 50 HP category ਦਾ ਟਰੈਕਟਰ ਆ। ਬਾਕੀ ਰੰਗ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ, ਰੰਗ ਪੇਂਟ ਦਾ ਟਰੈਕਟਰ ਬਿਲਕੁਲ ਸਾਫ਼ ਸੁਥਰਾ, 2010 ਦਾ ਇਹਦਾ ਮਾਡਲ ਆ। ਬਾਕੀ ਇਹ tractor double clutch, simple steering, side gear ਤੇ ਡਬਲ ਡਿਸਟਰੀਬਿਊਟਰ ਦੇ ਨਾਲ ਆ। ਟਾਇਰ ਟਰੈਕਟਰ ਦੇ ਚਾਰੇ ਵਧੀਆ ਕੰਡੀਸ਼ਨ ਦੇ ਪੱਕੇ ਲੱਗੇ ਹੋਏ ਆ, ਗੁੱਡੀਅਰ ਕੰਪਨੀ ਦੇ ਟਾਇਰ ਆ। ਬਾਕੀ ਟਰੈਕਟਰ ਦੇ ਅਸੈਸਰੀ ਲੋੜੀਂਦੀ ਜਿਵੇਂ ਬੰਪਰ, ਛਤਰੀ, ਡੰਡਾ ਫੱਟੀ, ਉਹ ਸਾਰਾ ਕੁਛ ਲੱਗਿਆ ਹੋਇਆ। ਸੌਦਾ ਕਰਨ ਤੋਂ ਬਾਅਦ ਤੁਹਾਨੂੰ ਮਾਲਕ ਵੀਰ ਉਹ ਅਸੈਸਰੀ ਉਵੇਂ ਹੀ ਦੇਣਗੇ। ਬਾਕੀ ਪੈਰਦਾਨਾਂ ਵਗੈਰਾ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਆ। ਟਰੈਕਟਰ ਇਹ 2010 ਮਾਡਲ ਆ ਤੇ ਹਾਲਤ ਟਰੈਕਟਰ ਦੀ ਬਹੁਤ ਵਧੀਆ ਪਈ ਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹਦੀ ਸੋਨਾਲੀਕੇ 60 MM ਦੀ ਰੱਖਦੇ ਆ 2.5 ਲੱਖ ਰੁਪਈਆ, ਜਿਸ 'ਚੋਂ ਮੌਕੇ 'ਤੇ ਮਾਲਕ ਵੀਰ ਥੋੜ੍ਹੀ ਬਹੁਤੀ ਗੁੰਜਾਇਸ਼ ਕਰ ਲੂਗਾ। ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਗੱਲਬਾਤ ਕਰਕੇ ਤੁਸੀਂ ਆਪਣਾ ਸੌਦਾ ਕਰ ਸਕਦੇ ਆ। ਬਾਕੀ ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਕੇ ਟਰੈਕਟਰ ਦੀ ਤੁਸੀਂ ਆਪ ਤਸੱਲੀ ਕਰਕੇ ਮਾਲਕ ਵੀਰ ਨਾਲ ਪੂਰੀ ਗੱਲਬਾਤ ਕਰ ਸਕਦੇ ਆ। ਤੇ ਬਾਕੀ ਅੱਗੇ ਆਪਾਂ ਗੱਲ ਕਰਦੇ ਹਾਂ ਟਰਾਲੀ ਬਾਰੇ ਜਿਹੜੇ ਆਪਾਂ ਸੇਲ ਲਈ ਲੈ ਕੇ ਆਏ ਹਾਂ।
ਹਾਂ ਵੀਰੋ, ਜਿਹੜੇ ਤੁਸੀਂ ਫੁੱਟਵਾਂ ਟਰਾਲੀ ਦੇਖ ਰਹੇ ਆ, ਇਹ 11 6.25 ਦੀ ਟਰਾਲੀ ਆ। ਇਹਦੀ ਜਿਹੜੀ ਲੈਂਥ ਆ ਉਹ 11 ਫੁੱਟ ਆ ਤੇ ਚੌੜਾਈ 6 ਫੁੱਟ ਤੇ 2 ਇੰਚ ਆ। ਬਾਕੀ ਇਹ ਟਰਾਲੀ ਜੈਕ ਵਾਲੀ ਆ ਤੇ ਇਹਨੂੰ ਜਿਹੜਾ ਹਿੱਸਾ ਉਹ ਵੱਡਾ ਟਰਾਲੇ ਵਾਲਾ ਲੱਗਾ ਹੋਇਆ। ਟਰਾਲੀ ਨੂੰ ਬੈੱਡ ਜਾਲੀ ਵਾਲਾ ਲੱਗਾ ਹੋਇਆ। ਬਹੁਤ ਵਧੀਆ ਹਾਲਤ ਦੇ ਵਿੱਚ ਟਰਾਲੀ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ, ਨਾ ਹੀ ਕਿਤੋਂ ਟਰਾਲੀ ਗਲੀ ਆ। ਬਾਕੀ ਇਹ ਟਰਾਲੀ ਦਾ ਜਿਹੜਾ ਜੈਕ ਆ ਉਹ ਵੱਡੀ ਕਪੈਸਿਟੀ ਵਾਲਾ ਲੱਗਾ ਹੋਇਆ ਤੇ ਬਾਕੀ ਟਾਇਰ ਟਰਾਲੀ ਦੇ ਵਧੀਆ ਪੱਕੇ ਕੰਪਨੀ ਦੇ ਲੱਗੇ ਹੋਏ ਆ, ਕਿਸੇ ਪਾਸਿਓਂ ਕੋਈ ਵੀ ਕਮੀ ਪੇਸ਼ੀ ਨਹੀਂ। ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਆ, ਸਾਈਡਾਂ ਤੋਂ ਵੀ ਹਾਲਤ ਦੇਖ ਸਕਦੇ ਆ, ਰੰਗ ਪੇਂਟ ਵੀ ਬਹੁਤ ਵਧੀਆ ਪਿਆ। ਸਾਰਾ ਮਾਲ ਟਰਾਲੀ ਨੂੰ ਟਾਟਾ ਦਾ ਲੱਗਿਆ ਹੋਇਆ ਤੇ ਬਾਕੀ ਇਹਦਾ ਜਿਹੜਾ ਵਜਨ ਆ ਉਹ 19.5 ਕੁਆਂਟਲ ਦੇ ਲਾਗੇ ਆ। 19.5 ਕੁਆਂਟਲ, 19.25 ਕੁਆਂਟਲ ਲਗਭਗ weight ਹੈਗਾ ਮਾਲਕ ਵੀਰ ਦੇ ਦੱਸਣ ਅਨੁਸਾਰ। ਬਾਕੀ ਬਹੁਤ ਵਧੀਆ ਹਾਲਤ ਦੇ ਵਿੱਚ ਟਰਾਲੀ ਪਈ ਆ, ਬਣਤਰ ਬਹੁਤ ਸੋਹਣੀ ਆ ਤੇ ਬਾਕੀ ਮਾਲਕ ਵੀਰ ਨੇ ਪੂਰੇ ਸ਼ੌਂਕ ਨਾਲ ਟਰਾਲੀ ਤਿਆਰ ਕਰਾਈ ਸੀ। ਟੂਲ ਬਾਕਸ ਵਗੈਰਾ ਉਹ ਸਾਰਾ ਕੁਛ ਟਰਾਲੀ 'ਤੇ ਲੱਗਾ ਹੋਇਆ। ਤੇ ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰ ਇਹ ਟਰਾਲੀ ਦੀ ਰੱਖਦੇ ਆ 1,70,000 ਰੁਪਈਆ, ਵਿੱਚੋਂ ਮੌਕੇ 'ਤੇ ਤੁਹਾਡਾ ਮਾਣ ਤਾਣ ਮਾਲਕ ਵੀਰ ਕਰ ਦੂਗਾ। ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਮਾਲਕ ਵੀਰ ਦੀ ਲੋਕੇਸ਼ਨ ਵਗੈਰਾ ਮੰਗਾ ਕੇ ਉੱਥੇ ਜਾ ਕੇ ਪੂਰੀ ਤਸੱਲੀ ਕਰਕੇ ਆਪਣਾ ਸੌਦਾ ਕਰ ਸਕਦੇ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਗਰੁੱਪਾਂ 'ਚ ਸ਼ੇਅਰ ਕਰ ਦਿਓ। ਆਪਾਂ ਤੁਹਾਡੇ ਲਈ ਡੇਲੀ ਬੇਸ 'ਤੇ ਵਾਜਬ ਰੇਟਾਂ ਦੇ ਖੇਤੀਬਾੜੀ ਸੰਦ ਲੈ ਕੇ ਆਉਂਦੇ ਰਹਿੰਦੇ ਹਾਂ। ਆਪਣੀ ਚੈਨਲ ਦੀ ਵੱਧ ਤੋਂ ਵੱਧ ਸਪੋਰਟ ਕਰਿਓ। ਧੰਨਵਾਦ ਦੋਸਤੋ ਤੁਹਾਡਾ ਆਪਣੀ ਵੀਡੀਓ ਦੇਖਣ ਲਈ।